ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਇੱਕ ਵੱਡੀ ਰਾਹਤ ਦੀ ਖਬਰ ਹੈਗੀ ਹੈ ਸਾਡੇ ਟਰੱਕ ਵਾਲੇ ਵੀਰਾਂ ਦੇ ਲਈ, ਸਾਡੇ ਸੀਡੀਐਲ ਹੋਲਡਰ ਵੀਰਾਂ ਦੇ ਲਈ, ਕਿਉਂਕਿ ਹੁਣ ਕਿਤੇ ਨਾ ਕਿਤੇ ਆ ਜਿਹੜਾ ਹੈ ਜਿਨ੍ਹਾਂ ਨੂੰ ਸਤਾਰਾਂ ਹਜ਼ਾਰ ਜਿਹੜੇ ਟਰੱਕ ਵਾਲੇ ਵੀਰ ਸੀ ਜਿਨ੍ਹਾਂ ਨੂੰ ਲੈਟਰਾਂ ਕੱਢੀਆਂ ਗਈਆਂ ਸੀਗੀਆਂ, ਉਹਨਾਂ ਨੂੰ ਹੁਣ ਅੱਗੇ ਪਾ ਦਿੱਤਾ ਗਿਆ ਹੈ। ਔਰ ਇਸ ਪੂਰੀ ਖਬਰ ਦੇ ਉੱਪਰ ਜਾਣਕਾਰੀ ਸਾਂਝੀ ਕਰਨਗੇ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁੰਗਾਵਾ ਜੀ ਮੌਜੂਦ ਰਹਿਣਗੇ ਔਰ ਨਾਲ ਇਹਨਾਂ ਦੇ ਮੌਜੂਦ ਰਹਿਣਗੇ ਡਾਇਰੈਕਟਰ ਆਫ ਆਪਰੇਸ਼ਨ ਨੇ ਯੂਨਾਈਟਿਡ SIKH ਆਰਗੇਨਾਈਜੇਸ਼ਨ ਦੇ ਭੈਣ ਭੁਪਿੰਦਰ ਕੌਰ। ਦੋਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਚੁਗਾਵਾ ਸਾਹਿਬ, ਸਭ ਤੋਂ ਪਹਿਲਾਂ ਮੈਂ ਤੁਹਾਡੇ ਕੋਲ ਆਉਣਾ ਚਾਹਾਂਗਾ ਕਿਉਂਕਿ ਕਾਫੀ ਲੰਬਾ ਸਮਾਂ ਹੋ ਗਿਆ, ਨਹੀਂ ਤਾਂ ਆਏ ਦਿਨ ਅਸੀਂ ਖਬਰਾਂ ਕਰ ਰਹੇ ਸੀਗੇ, ਫੜੋ ਫੜਾਈ ਦਾ ਦੌਰ ਜਾਰੀ ਹੈ ਔਰ ਸਖਤੀਆਂ ਜਾਰੀ ਨੇ ਔਰ ਜਿਸ ਤਰੀਕੇ ਦੇ ਨਾਲ ਟਰੱਕਾਂ ਵਾਲਿਆਂ ਦੇ ਉੱਪਰ ਸਖਤੀ ਦਿਖਾਈ ਜਾ ਰਹੀ ਹੈ ਔਰ ਲੰਬੇ ਅਰਸੇ ਬਾਅਦ ਇੱਕ ਰਾਹਤ ਦੀ ਖਬਰ ਆਈ ਹੈ। ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਾਇਓ ਕਿ ਇਹ ਵਾਕਈ ਰਾਹਤ ਹੈਗੀ ਹੈ, ਕੀ ਆਉਣ ਵਾਲੇ ਦਿਨਾਂ ਦੇ ਵਿੱਚ ਮੋੜਾ ਕੱਟ ਰਹੀ ਹੈ ਟਰੰਪ ਸਰਕਾਰ?
ਆ ਸ਼ੁਕਰ ਹੈ ਜੀ, ਕੋਈ ਚੰਗੀ ਖਬਰ ਸੁਣਨ ਨੂੰ ਮਿਲੀ ਆ। ਆ ਲੱਗਦਾ ਸੀਗਾ ਕਿ ਜਿਵੇਂ ਟਰੱਕਿੰਗ ਕੰਪਨੀਆਂ ਜਿਹੜੀਆਂ ਹੈਗੀਆਂ ਨੇ ਉਹਨਾਂ ਵਾਸਤੇ ਕੋਈ ਚੰਗੀ ਖਬਰ ਆ ਹੀ ਨਹੀਂ ਰਹੀ ਸੀ ਤੇ ਕਿਤੇ ਜਾ ਕੇ ਇਹ ਲੱਗਦਾ ਮੋੜਾ ਪੈਣ ਦੀ ਜਿਹੜੀ ਰਾਹਤ ਮਹਿਸੂਸ ਹੋ ਰਹੀ ਹੈ। ਚੰਦ ਸਾਹਿਬ, ਇਹ ਖਬਰ ਜਿਹੜੀ ਅੱਜ ਤਕਰੀਬਨ ਤਕਰੀਬਨ ਸਾਰੇ ਸੋਸ਼ਲ ਮੀਡੀਆ ਤੇ ਤੇ ਜਿਹੜੇ ਵੀ ਆਪਣੇ ਕਮਿਊਨਿਟੀਜ਼ ਮੀਡੀਆਜ਼ ਹੈਗੇ ਨੇ ਉਹਨਾਂ ਉੱਪਰ ਇਹ ਖਬਰ ਜਿਹੜੀ ਹੈ ਪੂਰੀ ਤਰ੍ਹਾਂ ਜਿਹੜੀ ਹੈ ਇਹ ਛਾਈ ਹੋਈ ਹੈ ਕਿ ਹੁਣ ਸੀ ਡੀ ਐਲ ਨੂੰ ਲੈ ਕੇ ਇਹ ਨਵੀਂ ਰਾਹਤ ਜਿਹੜੀ ਹੈ ਉਹ ਇਹ ਆਈ ਹੈ ਕਿ ਉਹ ਭੈਣ ਭਰਾ ਟਰੱਕਿੰਗ ਵਿੱਚ ਜਿਹੜੇ ਸੀ ਡੀ ਐਲ ਹੋਲਡਰ ਹੈਗੇ ਆ, ਜਿਨ੍ਹਾਂ ਨੂੰ ਸਤਾਰਾਂ ਹਜ਼ਾਰ ਈਮੇਲਸ ਜਾਂ ਲੈਟਰ ਆਈਆਂ ਸੀਗੀਆਂ ਡੀ ਐਮ ਵੀ ਵਿਭਾਗ ਵੱਲੋਂ, ਉਹਦੇ ਵਿੱਚ ਇਹ ਲਿਖਿਆ ਸੀਗਾ ਕਿ ਸੱਠ ਦਿਨ ਦੇ ਵਿੱਚ ਵਿੱਚ ਤੁਸੀਂ ਡੀ ਐਮ ਵੀ ਨੂੰ ਰਿਪੋਰਟ ਕਰੋ ਆਪਣੇ ਡੋਮਿਸਾਈਲਸ ਡਾਕੂਮੈਂਟ ਲੈ ਕੇ। ਜੇ ਤੁਸੀਂ ਤੁਹਾਡੇ ਕੋਲ ਡੋਮਿਸਾਈਲ ਨਹੀਂ ਹੈਗੇ ਤਾਂ ਤੁਹਾਡੇ ਜਿਹੜੇ ਲਾਇਸੈਂਸ ਹੈ ਉਹ ਰਿਵੋਕ ਕਰ ਦਿੱਤੇ ਜਾਣਗੇ, ਜਿਹਦੇ ਨਾਲ ਤਕਰੀਬਨ ਹਜ਼ਾਰਾਂ ਦੇ ਹਿਸਾਬ ਦੇ ਨਾਲ ਸਾਡੇ ਜਿਹੜੇ ਭੈਣ ਭਰਾ ਆ ਉਹ ਆਪਣੇ ਕੰਮਕਾਰ ਤੋਂ ਹੱਥ ਧੋ ਬੈਠੇ ਸੀਗੇ। ਕਈਆਂ ਦੀਆਂ ਆਪਣੀਆਂ ਟਰੱਕਿੰਗ ਕੰਪਨੀਆਂ ਹੀ ਬੰਦ ਹੋਣ ਦੇ ਕਿਨਾਰੇ ਚਲੇ ਗਈਆਂ। ਪਰ ਇਹਦੇ ਵਿੱਚ ਇੱਕ ਆਸ ਦੀ ਕਿਰਨ ਉੱਠੀ ਜਦੋਂ ਯੂਨਾਈਟਿਡ ਸਿੱਖਸ ਵਾਲਿਆਂ ਨੇ ਸਾਡੇ ਆਪਣੇ ਉਹਨਾਂ ਭੈਣ ਭਰਾਵਾਂ ਦਾ ਕਹਿੰਦੇ ਆ ਕਿ ਸਾਥ ਦਿੱਤਾ, ਬਾਂਹ ਫੜੀ ਤੇ ਉਹਨਾਂ ਨੂੰ ਇੱਕ ਆਸ ਦੀ ਕਿਰਨ ਦਿੱਤੀ ਤੇ ਨਾਲ ਦੀ ਨਾਲ ਇੱਕ ਜਿਹੜੀ ਹੈਲਪਲਾਈਨ ਜਿਹੜੀ ਉਹਨਾਂ ਨੇ ਸ਼ੁਰੂ ਕੀਤੀ ਸੀਗੀ ਇੱਕ ਅੱਠ ਪੰਜ ਪੰਜ ਯੂ ਐਸ ਉਮੀਦ, ਸੋ ਉਹਦੇ ਉੱਤੇ ਕਾਫੀ ਕਾਲਾਂ ਵੀ ਆਈਆਂ। ਫਿਰ ਇਹਨਾਂ ਨੇ ਇੱਕ ਅ, ਜਿਹੜੀ ਗੈਦਰਿੰਗ ਵੀ ਕੀਤੀ ਅ, ਫਰਿਜ਼ਨੋ ਦੇ ਵਿੱਚ। ਉਸ ਤੋਂ ਇਲਾਵਾ ਵੀ ਅ, ਆਪਣੇ ਤੌਰ ਤੇ ਜਿਹੜੇ ਇਹਨਾਂ ਦੇ ਲਾਇਰਸ ਹੈਗੇ ਆ, ਲੀਗਲ ਡਿਪਾਰਟਮੈਂਟ ਹੈਗਾ ਆ, ਉਹਨਾਂ ਨੇ ਅ, ਜਿਹੜੇ ਗਵਰਨਰ ਆਫ ਕੈਲੀਫੋਰਨੀਆ ਗੈਵਿਨ ਨਿਊਜ਼ਮ ਹੈਗੇ ਆ, ਉਹਨਾਂ ਨੂੰ ਲੈਟਰਸ ਲਿਖੀਆਂ ਤੇ ਉਹਦੇ ਦੌਰਾਨ ਹੁਣ ਇੱਕ ਇਹ ਖਬਰ ਨਿਕਲ ਕੇ ਆਈ ਆ ਕਿ ਜਿਨ੍ਹਾਂ ਨੂੰ ਲੈਟਰਸ ਆਈਆਂ ਸੀਗੀਆਂ ਸੱਠ ਦਿਨ ਵਾਸਤੇ ਤੇ ਉਹਨਾਂ ਦੇ ਲੈਟਰ ਜਿਹੜੇ ਆ ਉਹ ਕਹਿ ਰਹੇ ਸੀਗੇ ਤੁਹਾਡੇ ਜਿਹੜੇ ਲਾਇਸੈਂਸ ਹੈ ਕੈਂਸਲ ਹੋ ਜਾਣਗੇ, ਪਰ ਹੁਣ ਉਹ ਇਹ ਇਹ ਹੋਇਆ ਕਿ ਉਹਨਾਂ ਨੂੰ ਹੁਣ ਜਿਹੜਾ ਹੈਗਾ ਆ ਲਾਇਸੈਂਸ ਉਹਨਾਂ ਦੇ ਕੈਂਸਲ ਨਹੀਂ ਹੋਣਗੇ। ਜਾਂ ਤਾਂ ਉਹਨਾਂ ਨੂੰ ਐਕਸਟੈਂਸ਼ਨ ਮਿਲੂਗੀ ਇੱਕ ਸਾਲ ਦੀ ਤੇ ਜਾਂ ਫਿਰ ਜੋ ਅਗਲਾ ਜਿਹੜਾ ਹੈਗਾ ਆ ਅ, ਕਿ ਉਹਨਾਂ ਦੇ ਲਾਇਸੈਂਸ ਜਿਹੜੇ ਆ ਕਿਸ ਤਰੀਕੇ ਨਾਲ ਰੀਨਿਊ ਹੋਣਗੇ, ਉਹ ਸਾਰਾ ਕੁਝ ਜਿਹੜਾ ਆ ਹੁਣ ਸ਼ੁਰੂ ਹੋਣ ਜਾ ਰਿਹਾ ਹੈਗਾ। ਤੇ ਕਾਫੀ ਜਿਹੜੇ ਸਾਨੂੰ ਵੀ ਕਾਲਾਂ ਆਈਆਂ ਹੈਗੀਆਂ ਟਰੱਕ ਡਰਾਈਵਰਸ ਦੀਆਂ ਜਿਹੜੇ ਡੀਐਮਵੀ ਗਏ ਹੈਗੇ ਅੱਜ ਖਾਸ ਕਰਕੇ, ਤੇ ਉਹਨਾਂ ਨੇ ਕਿਹਾ ਆ ਕਿ ਅਸੀਂ ਅ, ਜਿਹੜੇ ਅ, ਸਤਾਰਾਂ ਹਜ਼ਾਰ ਅ, ਜਿਹੜੀਆਂ ਲੈਟਰਸ ਕੱਢੀਆਂ ਸੀਗੀਆਂ, ਅਸੀਂ ਉਹਨਾਂ ਦੇ ਜਿਹੜੇ ਲਾਇਸੈਂਸ ਆ ਆਟੋਮੈਟਿਕਲੀ ਹੀ ਵਨ ਈਅਰ ਦੀ ਐਕਸਟੈਂਸ਼ਨ ਤੇ ਪਾ ਦਿੱਤੇ ਆ, ਯਾਨੀ ਕਿ ਉਹਨਾਂ ਦੇ ਲਾਇਸੈਂਸ ਜਿਹੜੇ ਆ ਕੈਂਸਲ ਨਹੀਂ ਹੋਣਗੇ। ਸੋ ਇਹ ਰਾਹਤ ਦੀ ਖਬਰ ਜਿਹੜੀ ਹੈ ਉਹ ਇਸ ਟਾਈਮ ਜਿਹੜੀ ਹੈ ਸੁਣੀ ਦੇਖੀ ਜਾ ਰਹੀ ਹੈ।
ਜੀ ਅ, ਬਿਲਕੁਲ ਭੈਣੇ, ਸਭ ਤੋਂ ਪਹਿਲਾਂ ਤੇ ਤੁਹਾਨੂੰ ਮੁਬਾਰਕਬਾਦ ਕਿਉਂਕਿ ਤੁਸੀਂ ਆ ਯਤਨ ਕੀਤਾ, ਕਮਿਊਨਿਟੀ ਨੂੰ ਇਕੱਠਾ ਕੀਤਾ, ਲਾਇਰਸ ਨੂੰ ਇਕੱਠਾ ਕੀਤਾ, ਸਾਡੇ ਟਰੱਕ ਵਾਲੇ ਵੀਰ ਇਕੱਠੇ ਕੀਤੇ, ਇਕੱਠ ਕੀਤਾ, ਫਿਰ ਕਾਨੂੰਨੀ ਤੌਰ ਤੇ ਜਿਹੜੇ ਦਾਅ ਸੀਗੇ ਉਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਤੁਸੀਂ ਆ ਜਿਹੜੇ ਗਵਰਨਰ ਹੈਗੇ ਨੇ ਕੈਲੀਫੋਰਨੀਆ ਦੇ ਉਦੋਂ ਤੱਕ ਵੀ ਆਵਾਜ਼ ਪਹੁੰਚਾਈ, ਵਧਾਈ ਦੇ ਪਾਤਰ ਹੋ। ਸਭ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹਾਂਗਾ ਕਿ ਇਹ ਜਿਹੜੀ ਰਾਹਤ ਹੈ ਤੁਹਾਨੂੰ ਕਿਸ ਤਰ੍ਹਾਂ ਲੱਗ ਰਿਹਾ ਕਿ ਟਰੰਪ ਸਰਕਾਰ ਕਿਤੇ ਨਾ ਕਿਤੇ ਝੁਕਦੀ ਹੋਈ ਨਜ਼ਰ ਆ ਰਹੀ ਹੈ ਇਸ ਮਾਮਲੇ ਤੇ?
ਭਾਜੀ, ਪਹਿਲੀ ਗੱਲ ਤੇ ਇਹ ਸਾਡੀ ਕੱਲੀ ਦੀ ਆਵਾਜ਼ ਨਹੀਂ ਸੀਗੀ। ਇਹ ਜਿਹੜੇ ਸਾਡੇ ਭਰਾ ਸਾਨੂੰ ਉਹਨਾਂ ਨੇ ਸਾਡੇ ਵਿੱਚ ਇੰਨਾ ਹੌਸਲਾ ਵਧਾਇਆ, ਸਾਨੂੰ ਸਪੋਰਟ ਕੀਤੀ, you know ਸ਼ੁਰੂ ਤੋਂ ਲੈ ਕੇ ਜਦੋਂ ਐਸੋਸੀਏਟਿਡ ਪ੍ਰੈਸ ਦੇ ਨਾਲ ਮੇਰੀ ਇੰਟਰਵਿਊ ਹੋਈ ਸੀਗੀ, ਉਦੋਂ ਤੋਂ ਲੈ ਕੇ you know ਅਸੀਂ ਅਹ, ਮੇਰੀ ਆਪ ਐਡ ਪਬਲਿਸ਼ ਹੋਈ ਸੀਗੀ ਐਸੇ ਅਖਬਾਰ ਦੇ ਵਿੱਚੋਂ, ਸੈਨ ਫਰਾਂਸਿਸਕੋ ਕ੍ਰੋਨਿਕਲ ਤੋਂ ਲੈ ਕੇ ਫਿਰ ਅਸੀਂ you know ਜਗ੍ਹਾ ਜਗ੍ਹਾ ਐਡਵੋਕੇਸ਼ਨ ਕੀਤੀ ਆ। ਯੂਬਾ ਸਿਟੀ ਨਗਰ ਕੀਰਤਨ ਤੇ ਆਪਾਂ ਟੇਬਲ ਲਾਇਆ, ਸਾਰੇ ਮਤਲਬ ਸੰਗਤਾਂ ਨੂੰ ਅਸੀਂ ਕਿਹਾ ਕਿ ਅਸੀਂ ਸੇਫ ਡਰਾਈਵਰ ਹੈਗੇ ਆ। ਭਰਾਵਾਂ ਨੇ ਸਾਨੂੰ ਸਪੋਰਟ ਕੀਤੀ। ਫਿਰ ਅਸੀਂ ਇਹੋ ਜਿਹੇ ਵਰਕਸ਼ਾਪ ਲਾਇਆ, ਅਸੀਂ ਉਮੀਦ ਹੈਲਪਲਾਈਨ ਤੇ ਭਰਾਵਾਂ ਨੂੰ ਦੱਸਿਆ ਕਿ ਸਾਡੇ ਨਾਲ ਗੱਲ ਕਰੋ, ਸਾਨੂੰ ਦੱਸੋ ਤੁਹਾਡੇ ਨਾਲ ਕੀ ਹੋ ਰਿਹਾ, ਇਹ ਕਿਵੇਂ ਅਫੈਕਟ ਹੋ ਰਿਹਾ। ਉਹਦੇ ਤੋਂ ਬਾਅਦ you know workshop ਜਿਹੜੀ ਅਸੀਂ ਕੀਤੀ ਆ, ਮਤਲਬ ਲਗਾਤਾਰ ਕਮਿਊਨਿਟੀ ਨੇ ਸਾਨੂੰ ਸਪੋਰਟ ਦਿੱਤੀ ਆ ਤੇ ਇਹ ਇਹ ਹਜੇ ਤੱਕ ਇਹ ਕੰਮ ਖਤਮ ਨਹੀਂ ਹੋਇਆ ਕਿਉਂਕਿ ਇਹ ਦੂਜੇ ਸਟੇਟਾਂ ਦੇ ਵਿੱਚ ਵੀ ਇਹ ਖਤਰਾ ਕਰ ਰਹੇ ਨੇ ਤੇ ਅਸੀਂ ਜਿੱਥੋਂ ਤੱਕ ਸਾਡੀ ਪਹੁੰਚ ਹੈਗੀ ਆ, ਜਿੱਥੋਂ ਤੱਕ ਸਾਡੀ ਆਵਾਜ਼ ਜਾਏਗੀ, ਇਹ ਚੱਲਦੀ ਰਹੇਗੀ। ਇਹ ਸਾਡੀ ਜਿਹੜੀ ਇਨਸਾਨੀਅਤ ਦੀ ਤੌਰ ਤੇ ਜਿਹੜੀ ਯੂਨਾਈਟਿਡ SIKH ਸੇਵਾ ਕਰਦੀ ਆ, ਕਰਦੀ ਰਹੇਗੀ।
ਜੀ, ਬਹੁਤ ਬਹੁਤ ਜੀ ਤੁਹਾਡਾ ਧੰਨਵਾਦ। ਆ ਭੈਣੇ, ਮੈਂ ਦੁਬਾਰਾ ਤੁਹਾਡੇ ਕੋਲ, ਧੰਨਵਾਦ ਦਾ ਮਤਲਬ ਇਹ ਨਾ ਸਮਝਿਓ ਕਿ ਮੈਂ ਤੁਹਾਨੂੰ ਛੱਡ ਕੇ ਜਾ ਰਿਹਾ, ਦੁਬਾਰਾ ਹੋਰ ਗੱਲਾਂ ਬਾਤਾਂ ਕਰਾਂਗੇ। ਇਹ ਚੁਗਾਵਾਂ ਸਾਹਿਬ, ਮੈਨੂੰ ਇੱਕ ਚੀਜ਼ ਕਲੀਅਰ ਕਰੋ।
ਜੀ।
ਦੇਖੋ, ਇੱਕ ਤਾਂ ਜੋ ਡੀਐਮਵੀ ਤੋਂ ਅਸੀਂ ਕਨਫਰਮ ਕੀਤਾ, ਉਹਨਾਂ ਨੇ ਕਹਿ ਦਿੱਤਾ ਕਿ ਜਿਨ੍ਹਾਂ ਵੀਰਾਂ ਨੂੰ ਲੈਟਰਾਂ ਕੱਢੀਆਂ ਸੀਗੀਆਂ, ਉਹਨਾਂ ਨੂੰ ਲੈਟਰਾਂ ਦਾ ਸਮਾਂ ਜਿਹੜਾ ਵਧਾ ਦਿੱਤਾ ਗਿਆ, ਇੱਕ ਸਾਲ ਤੁਸੀਂ ਟਰੱਕ ਚਲਾ ਸਕਦੇ ਹੋ। ਆ very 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 big news, ਆ ਬਰਨਿੰਗ NEWS ਹੈਗੀ ਆ, BIG NEWS ਹੈਗੀ ਆ ਸਾਰੇ ਟਰੱਕ ਵਾਲੇ ਵੀਰਾਂ ਦੇ ਲਈ। ਔਰ ਜਿਨ੍ਹਾਂ ਨੂੰ ਸਤਾਰਾਂ ਹਜ਼ਾਰ ਜਿਹੜੇ ਵੀਰ ਚਿੰਤਾ ਦੇ ਵਿੱਚ ਸੀਗੇ, ਉਹਨਾਂ ਨੇ ਕਹਿ ਦਿੱਤਾ ਕਿ ਹੁਣ ਤੁਸੀਂ ਟਰੱਕ ਚਲਾ ਸਕਦੇ ਹੋ, ਪਹਿਲੀ ਚੀਜ਼। ਦੂਜੀ ਚੀਜ਼ ਮੈਨੂੰ ਇਹ ਸਮਝਾਇਓ ਚੁਗਾਵਾਂ ਸਾਹਿਬ ਕਿ ਜਿਹੜੇ ਸਾਡੇ ਵੀਰਾਂ ਦੇ ਲਾਇਸੈਂਸ ਐਕਸਪਾਇਰ ਹੋ ਨੇ ਹੋਏ ਨੇ ਜਾਂ ਹੋ ਰਹੇ ਨੇ, ਉਹਨਾਂ ਵੀਰਾਂ ਦਾ ਕੀ ਬਣੂਗਾ? ਕੀ ਉਹਨਾਂ ਦੇ ਲਈ ਵੀ ਆਉਣ ਵਾਲੇ ਦਿਨਾਂ 'ਚ ਰਾਹਤ ਆਏਗੀ ਜੀ?
ਅਸਲ ਵਿੱਚ ਝੰਡ ਸਾਹਿਬ, ਜਿੱਦਾਂ ਆਪਾਂ ਪਿਛਲੇ ਦਿਨ ਇੱਕ ਖਬਰ ਕੀਤੀ ਸੀ, ਜਿਹੜਾ ਕੇਸ ਆਲਰੇਡੀ ਕੋਰਟ ਵਿੱਚ ਚੱਲਦਾ ਪਿਆ, ਹੋਰਹੇ ਰਿਵੇਰਾ ਦਾ ਕੇਸ, ਜਿਹਦੇ ਵਿੱਚ ਜਿਹੜਾ F M C S A ਨੂੰ ਪਾਰਟੀ ਬਣਾਇਆ ਗਿਆ ਆ ਤੇ ਦਸੰਬਰ ਤਿੰਨ ਨੂੰ ਉਹਨਾਂ ਦੀ ਜਿਹੜੀ ਹੀਅਰਿੰਗ ਹੋਈ ਹੋਈ ਸੀ, ਜਿਹਦੇ ਵਿੱਚ F M C S A ਨੇ ਪੇਸ਼ ਹੋਣਾ ਸੀ ਸਰਕਾਰ ਵੱਲੋਂ ਤੇ ਨਾਲ ਹੀ ਉਹਨਾਂ ਦੇ ਲਾਇਰ ਜਿਹੜੇ ਆ। ਸੋ ਉੱਥੇ ਇਹ ਸਾਰੀਆਂ ਦਲੀਲਾਂ ਦਿੱਤੀਆਂ ਗਈਆਂ ਕਿ ਇਹ ਕਿਸ ਤਰੀਕੇ ਦੇ ਨਾਲ ਜਿਹੜਾ ਆ ਲੋਕਾਂ ਨੂੰ ਇਲੀਗਲ ਕਹਿ ਕੇ ਤੇ ਉਹਨਾਂ ਦੇ ਉੱਤੇ ਇੱਕ ਇਲਜ਼ਾਮ ਵਾਂਗੂ ਇਹ ਥੋਪਿਆ ਜਾ ਰਿਹਾ, ਜਦ ਕਿ ਜਿਹੜਾ ਵਰਕ ਪਰਮਿਟ ਹੈ, ਆਥੋਰਾਈਜ਼ਡ ਟੂ ਵਰਕ ਹੈਗਾ, ਇਹ ਯੂ ਐਸ ਏ ਗਵਰਨਮੈਂਟ ਦਿੰਦੀ ਹੈ, ਨਾ ਕੋਈ ਸਟੇਟ ਦਿੰਦੀ ਹੈ। F M C S A ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਇਲੀਗਲ ਕਹਿ ਸਕਦਾ ਆ? ਜੇ ਇਹ ਲੋਕ ਇਲੀਗਲ ਨੇ ਤੇ ਫਿਰ ਇਹਨਾਂ ਨੂੰ ਵਰਕ ਪਰਮਿਟ ਜਾਂ ਸੋਸ਼ਲ ਸਿਕਿਉਰਿਟੀ ਕਿਉਂ ਇਸ਼ੂ ਕੀਤੇ ਗਏ ਆ? ਫਿਰ ਜੇ ਇਹਨਾਂ ਦੇ ਵਰਕ ਪਰਮਿਟ ਚੱਲਦੇ ਪਏ ਆ ਤੇ ਫਿਰ ਇਹਨਾਂ ਦੇ ਲਾਇਸੈਂਸ ਕਿਉਂ ਕੈਂਸਲ ਕੀਤੇ ਜਾ ਰਹੇ ਆ? ਤੇ ਉਹ ਸਾਰੀਆਂ ਦਲੀਲਾਂ ਜਿਹੜੀਆਂ ਜਦੋਂ ਉੱਥੇ ਹੋਈਆਂ, ਉਸ ਤੋਂ ਬਾਅਦ ਹੁਣ F M C S A ਨੇ ਇਹਨਾਂ ਨੇ ਇੱਕ ਉੱਥੇ ਆਪਣੀ ਇਹ ਕਹਿ ਲਓ ਕਿ ਰਿਪੋਰਟ ਸਬਮਿਟ ਕੀਤੀ ਹੈ ਜਾਂ ਇਹਨਾਂ ਨੇ ਆਪਣਾ ਬਿਆਨ ਦਿੱਤਾ ਹੈ ਜੋ ਦਰਜ ਕਰਵਾਇਆ, ਉਹਦੇ ਵਿੱਚ ਇਹਨਾਂ ਨੇ ਕਿਹਾ ਕਿ ਠੀਕ ਹੈ, ਅਸੀਂ ਇਹ ਜੋ ਕੁਝ ਵੀ ਹੋਇਆ ਹੈਗਾ ਆ, ਅਸੀਂ ਉਹਦੇ ਉੱਤੇ ਹੁਣ ਜਿਹੜਾ ਹੈਗਾ ਆ ਜੋ ਸਾਡੇ ਅਸੀਂ ਕਮੈਂਟ ਖੋਲ੍ਹੇ ਹੋਏ ਸੀਗੇ, ਉਹਨਾਂ ਦੇ ਉੱਤੇ ਅਸੀਂ ਨਜ਼ਰਸਾਨੀ ਕਰਾਂਗੇ। ਤੇ ਇਹਨਾਂ ਨੇ ਅਦਾਲਤ ਨੂੰ ਕਿਹਾ ਕਿ ਤੁਸੀਂ ਇਸ ਕੇਸ ਨੂੰ ਇਹਦਾ ਕੋਈ ਵੀ ਰਿਜ਼ਲਟ ਨਾ ਦਿਓ ਤੇ ਅਸੀਂ ਆਪ ਹੀ ਖੁਦ F M C S ਜਿਹੜਾ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਸੀਗਾ, ਜਿਹੜਾ ਸਤੰਬਰ ਇਹ ਸਤੰਬਰ ਪੱਚੀ ਦੋ ਹਜ਼ਾਰ ਪੱਚੀ ਵਿੱਚ ਜਿਹੜਾ ਇਹ ਕਾਨੂੰਨ, ਐਮਰਜੈਂਸੀ ਕਾਨੂੰਨ ਲਿਆ ਕੇ ਤੇ ਸਾਰਿਆਂ ਉੱਤੇ ਥੋਪ ਦਿੱਤਾ ਸੀਗਾ, ਜਦ ਕਿ ਕੋਰਟ ਦਾ ਇਹ ਮੰਨਣਾ ਆ ਕਿ ਐਮਰਜੈਂਸੀ ਕਾਨੂੰਨ ਉਦੋਂ ਲੱਗ ਸਕਦਾ ਆ ਜਦੋਂ ਕਿਤੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਆਫਤ ਆ ਜਾਵੇ, ਤੇ ਨੰਬਰ ਦੋ ਤੇ ਇਦਾਂ ਦੇ ਦੋ ਚਾਰ ਐਕਸੀਡੈਂਟ ਦੇ ਨਾਲ ਕੋਈ ਐਮਰਜੈਂਸੀ ਕਾਨੂੰਨ ਨਹੀਂ ਲੱਗ ਨਹੀਂ ਲਾ ਸਕਦੇ। ਇਹ ਕਾਨੂੰਨ ਹੀ ਗਲਤ ਹੈਗਾ। ਹੁਣ F M C S A ਨੂੰ ਪਤਾ ਲੱਗ ਗਿਆ ਕਿ ਜਿਹੜੇ ਜਿਹੜਾ ਦੇਸ਼ ਦਾ ਕਾਨੂੰਨ ਹੈ, ਅਸੀਂ ਉਹਦੇ ਤੋਂ ਉੱਪਰ ਨਹੀਂ ਹੈਗੇ। ਸੋ ਇਸ ਕਰਕੇ ਉਹਨਾਂ ਨੇ ਹੁਣ ਫਰਵਰੀ ਤੱਕ ਦਾ ਟਾਈਮ ਮੰਗ ਕੇ ਤੇ ਉਹਨਾਂ ਨੇ ਇਹ ਕਿਹਾ ਕਿ ਜਿਨ੍ਹਾਂ ਦੇ ਐਕਸਪਾਇਰ ਹੋ ਰਹੇ ਹੈ ਜਾਂ ਜਿਨ੍ਹਾਂ ਦੇ ਰੀਨਿਊ ਹੋਣੇ ਆ ਜਾਂ ਜਿਨ੍ਹਾਂ ਨੂੰ ਨਵੇਂ ਮਿਲਣੇ ਆ ਜਾਂ ਜਾਂ ਜਿਹੜੀਆਂ ਸਤਾਰਾਂ ਹਜ਼ਾਰ ਐਪਲੀਕੇਸ਼ਨਾਂ ਜਿਹੜੀਆਂ ਇਹਨਾਂ ਨੇ ਰੱਦ ਕੀਤੀਆਂ, ਯਾਨੀ ਕਿ ਸੀਡੀਐਲ ਰੱਦ ਕਰਨ ਦੇ ਵਾਸਤੇ ਲੈਟਰਾਂ ਕਢਵਾਈਆਂ, ਉਹ ਸਾਰੇ ਹੀ ਇਸ ਕੇਸ ਦੇ ਵਿੱਚ ਆਉਂਦੇ ਆ। ਹਾਲ ਦੀ ਘੜੀ ਜਿਨ੍ਹਾਂ ਨੂੰ ਸਤਾਰਾਂ ਹਜ਼ਾਰ ਜਿਹੜੀਆਂ ਲੈਟਰਸ ਆਈਆਂ ਸੀਗੀਆਂ, ਉਹਨਾਂ ਦੇ ਆਟੋਮੈਟਿਕਲੀ ਹੀ ਜਿਹੜੇ ਹੈਗੇ ਆ ਉਹ ਇੱਕ ਸਾਲ ਦੇ ਉੱਪਰ ਐਕਸਟੈਂਸ਼ਨ ਹੋ ਗਈ ਹੈ, ਤੇ ਜਿਨ੍ਹਾਂ ਦੇ ਐਕਸਪਾਇਰ ਹੋ ਗਏ ਆ ਜਾਂ ਹੋ ਰਹੇ ਆ, ਰੀਨਿਊ ਹੋਣੇ ਆ ਜਾਂ ਜਿਹੜੇ ਨਵੇਂ ਅੱਗੇ ਇਸ਼ੂ ਹੋਣੇ ਆ, ਉਹਨਾਂ ਸਾਰਿਆਂ ਤੇ ਹੀ ਐਸੇ ਹਫਤੇ ਦੇ ਵਿੱਚ ਵਿੱਚ ਜਿਹੜਾ ਆ ਅਪਡੇਟ ਜਿਹੜੀ ਆ ਉਹ ਆ ਜੂਗੀ। ਇਸ ਵੀਕ ਦੇ ਵਿੱਚ ਜੋ ਵੀ ਇਹਨਾਂ ਦੀ ਅਪਡੇਟ ਹੋਣੀ ਹੈ, ਡੀਐਮਵੀ ਵੱਲੋਂ ਬਕਾਇਦਾ ਤੌਰ ਤੇ ਉਹਦਾ ਮੈਮੋ ਜਿਹੜਾ ਆ ਉਹ ਰਿਲੀਜ਼ ਕਰਨਗੇ। ਤੇ ਸਾਨੂੰ ਇਹ ਆਸ ਹੈ ਕਿ ਜਿਸ ਤਰ੍ਹਾਂ ਕਾਫੀ ਸਟੇਟਾਂ ਦੇ ਵਿੱਚ, ਜਿਵੇਂ ਨਿਊ ਜਰਸੀ, ਨਿਊਯਾਰਕ, ਇੱਧਰ ਜਿਹੜਾ ਹੈਗਾ ਆ ਟੈਕਸਸ ਜਾਂ ਹੋਰ ਕਈ ਸਟੇਟਾਂ ਆ, ਉੱਥੇ ਆਲਰੇਡੀ ਇੱਕ ਇੱਕ ਸਾਲ ਦੀ ਐਕਸਟੈਂਸ਼ਨ ਮਿਲ ਰਹੀ ਹੈ ਸਾਰਿਆਂ ਨੂੰ।
ਟੈਕਸਸ,
ਤੇ ਇਹਨਾਂ ਨੇ ਕੋਸ਼ਿਸ਼ ਕੀਤੀ ਹੈ F M C S A ਨੇ ਕਿ ਜਿਸ ਤਰੀਕੇ ਦੇ ਨਾਲ ਕੈਲੀਫੋਰਨੀਆ ਦੇ ਉੱਪਰ ਜ਼ੋਰ ਪਾ ਕੇ ਉਹਨਾਂ ਦੀ ਡੀਐਮਵੀ ਦੇ ਜਿਹੜੇ ਮਨੀ ਹੈਗੀ ਆ ਉਹ ਫੰਡ ਰੋਕ ਕੇ ਤੇ ਜ਼ਬਰਦਸਤੀ ਉਹਨਾਂ ਦੇ ਕੋਲੋਂ ਲੈਟਰਾਂ ਕਢਵਾਈਆਂ, ਇਸੇ ਤਰ੍ਹਾਂ ਹੀ ਇਹਨਾਂ ਨੇ ਪੈਂਸਿਲਵੇਨੀਆ ਵਿੱਚ ਵੀ ਕੀਤਾ, ਇਸੇ ਤਰ੍ਹਾਂ ਇਹਨਾਂ ਦੇ ਇਹਨਾਂ ਨੇ ਟੈਕਸਸ ਵਿੱਚ ਵੀ ਕੀਤਾ, ਇਹਨਾਂ ਨੇ ਨਿਊਯਾਰਕ ਵਿੱਚ ਵੀ ਕੀਤਾ, ਨਿਊ ਜਰਸੀ ਵਿੱਚ ਵੀ ਕੀਤਾ। ਸੋ ਕਰ ਵੀ ਰਹੇ ਆ। ਇਹਨਾਂ ਨੇ ਧਮਕੀ ਦਿੱਤੀ ਸੀਗੀ ਸਾਰੀਆਂ ਹੀ ਸਟੇਟਾਂ ਨੂੰ ਕਿ ਜੇ ਤੁਸੀਂ ਇਹ ਰੀਵੋਕ ਨਹੀਂ ਕਰਦੇ ਸੀਡੀਐਲ ਨੂੰ ਜਿਹੜੇ ਵਰਕ ਪਰਮਿਟ ਵਾਲੇ ਆ, ਤੇ ਅਸੀਂ ਤੁਹਾਡੇ ਫੰਡ ਰੋਕ ਦਿਆਂਗੇ, ਤੁਹਾਨੂੰ ਪੈਸੇ ਨਹੀਂ ਦਿਆਂਗੇ। ਸੋ ਉਹਨਾਂ ਨੇ ਡਰਦਿਆਂ ਹੀ ਇਹ ਲੈਟਰਾਂ ਕੱਢੀਆਂ ਸੀਗੀਆਂ, ਪਰ ਸ਼ੁਕਰ ਹੈ ਕਿ ਇਸ ਦੇਸ਼ ਦਾ ਕਾਨੂੰਨ ਜਿਹੜਾ ਆ ਉਹ ਬਹੁਤ ਉੱਚੀ ਜਗ੍ਹਾ ਤੇ ਆ, ਬਾਕੀ ਸਾਰੀਆਂ ਚੀਜ਼ਾਂ ਥੱਲੇ ਆ। ਨਹੀਂ ਤਾਂ ਜੇ ਕਿਤੇ ਬਾਕੀ ਹੋਰ ਕੰਟਰੀਆਂ ਵਾਂਗੂ ਇੱਥੇ ਵਿੱਚ ਕਾਨੂੰਨ ਦੇ ਵਿੱਚ ਵੀ ਲੋਕ ਆਪਣੀਆਂ ਮਨਮਰਜ਼ੀਆਂ ਚਲਾਉਂਦੇ ਹੁੰਦੇ ਤਾਂ ਹੁਣ ਤੱਕ ਇਹਨਾਂ ਨੇ ਕੰਟਰੀ ਵਿਹਲੀ ਕਰ ਦੇਣੀ ਸੀਗੀ। ਸੋ ਕਾਨੂੰਨ ਹੈਗਾ, ਕਾਨੂੰਨ ਕਾਨੂੰਨ ਦੇ ਨਾਲ ਇਹ ਸਾਰਾ ਕੁਝ ਚੱਲ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ।
ਕੇਸ ਲੱਗੇ ਹੋਏ ਆ, ਜਿਸ ਤਰ੍ਹਾਂ ਯੂਨਾਈਟਿਡ ਸਿੱਖਸ ਦੀ ਟੀਮ ਲੱਗੀ ਹੋਈ ਹੈ, ਇਸੇ ਤਰ੍ਹਾਂ ਜਿਹੜੇ ਟਰੱਕਿੰਗ ਸਕੂਲ ਹੈਗੇ ਆ ਉਹ ਵੀ ਇਹਦੇ ਵਿੱਚ ਇਨਵੋਲਵ ਹੈਗੇ ਆ, ਟਰੱਕਿੰਗ ਯੂਨੀਅਨਸ ਇਨਵੋਲਵ ਹੈਗੀਆਂ, ਜਿਹੜੇ ਹੋਰ।
ਮੈਂ ਮੈਂ ਆ ਰਿਹਾ ਸਿਖਾਵਾਂ ਸਾਹਿਬ, ਦੁਬਾਰਾ ਆ ਰਿਹਾ ਦੁਬਾਰਾ ਆ ਰਿਹਾ ਤੁਹਾਡੇ ਕੋਲ, ਭੈਣ ਨੂੰ ਮਾੜਾ ਜਿਹਾ ਇਨਵੋਲਵ ਕਰ ਲਈਏ। ਆ ਭੈਣੇ, ਤੁਸੀਂ ਜਿਹੜੀ ਚਾਰਾਜੋਈ ਕਰ ਰਹੇ ਹੋ, ਜਿਸ ਤਰੀਕੇ ਦੇ ਨਾਲ ਕਾਨੂੰਨੀ ਲੜਾਈ ਲੜ ਰਹੇ ਹੋ ਵਕੀਲਾਂ ਨੂੰ ਨਾਲ ਲੈ ਕੇ, ਮੈਨੂੰ ਇੱਕ ਚੀਜ਼ ਦੱਸੋ ਕਿ ਕੀ ਇਹ ਬਰਕਰਾਰ ਰਹੇਗੀ ਇਸੇ ਤਰੀਕੇ ਦੇ ਨਾਲ? ਤੁਸੀਂ ਜਿਹੜੀ ਚਾਰਾਜੋਈ ਕਰਦੇ ਰਹੋਗੇ? ਨਾਲ ਹੀ ਦੂਜਾ ਸਵਾਲ ਵੀ ਲੈ ਲਿਓ ਕਿ ਇਹ ਸਾਰਾ ਜਿਹੜਾ ਘਟਨਾਕ੍ਰਮ ਚੱਲਿਆ ਹੈ, ਕੀ ਤੁਹਾਨੂੰ ਵੀ ਫੋਨ ਕਾਲਸ ਆਉਂਦੇ ਰਹੇ ਨੇ ਟਰੱਕ ਵਾਲੇ ਵੀਰਾਂ ਦੇ, ਕਿਹੜੀ ਚਿੰਤਾ ਦੇ ਵਿੱਚ ਰਹੇ ਨੇ, ਵੀ ਸਾਡੇ ਦਰਸ਼ਕਾਂ ਨਾਲ ਸਾਂਝ ਪਵਾ ਦਿਓ।
ਜੀ ਬਿਲਕੁਲ, ਸਾਡੀ ਜਿਹੜੀ ਲੀਗਲ ਐਡਵੋਕੇਸੀ ਉਹ ਚੱਲਦੀ ਰਹੇਗੀ, ਕਿਉਂਕਿ ਜਿੱਦਾਂ ਮੈਂ ਮੈਂਸ਼ਨ ਕੀਤਾ ਕਿ ਦੂਜੇ ਸਟੇਟ ਵੀ ਐਸੇ ਖਤਰੇ ਦੇ ਵਿੱਚ ਨੇ ਤੇ ਅਸੀਂ ਉਧਰ ਵੀ ਗੱਲ ਕਰ ਰਹੇ ਹਾਂ ਸਾਰੇ ਭਰਾਵਾਂ ਦੇ ਨਾਲ ਜਿਹਨਾਂ ਦੇ ਨਾਲ ਅਫੈਕਟ ਹੋ ਰਿਹਾ ਆ। ਤੇ you know ਸਾਡੀ ਲੀਗਲ ਐਡਵੋਕੇਸੀ ਮੈਂ ਮੈਂਸ਼ਨ ਕਰਨਾ ਚਾਹੁੰਦੀ ਹਾਂ ਕਿ ਅਸੀਂ ਵੀ ਜਿਹੜੀ ਡੀਐਮਵੀ ਨੂੰ ਲੈਟਰ ਪਾਈ ਸੀਗੀ, ਉਹ ਕਾਫੀ ਡਿਟੇਲ ਦੇ ਵਿੱਚ ਸੀਗੀ, um, ਤੇ ਅਸੀਂ ਗਵਰਨਰ ਗੈਵਿਨ ਨਿਊਸਮ ਨੂੰ ਵੀ ਲੈਟਰ ਪਾਈ ਸੀਗੀ ਤੇ um, ਉਹਨਾਂ ਦੇ ਨਾਲ ਵੀ ਗੱਲ you know ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਮੇਨ ਤਾਂ ਇਹ ਹੈਗਾ ਆ ਕਿ ਜਿੱਦਾਂ ਦੇ ਸਾਨੂੰ ਕਾਲਾਂ ਆਉਂਦੀਆਂ ਨੇ, ਈਵਨ ਜਦੋਂ ਤੋਂ ਲਾਈਕ ਸ਼ੁਰੂ ਤੋਂ ਲੈ ਕੇ ਹੁਣ ਤੱਕ, ਈਵਨ ਥੋੜੇ ਮਿੰਟ ਪਹਿਲੇ ਵੀ ਮੈਨੂੰ ਕਾਲ ਆਈ ਜਾ ਰਹੀਆਂ ਨੇ ਬਾਰ-ਬਾਰ ਕਿ ਪਹਿਲੇ ਸਾਨੂੰ ਦੱਸੋ ਅਸੀਂ ਕੀ ਕਰ ਸਕਦੇ। ਨਾਲੇ ਆਪਣੇ ਭਰਾ ਇੰਨੇ ਜ਼ਿਆਦੇ ਲਾਈਕ ਐਕਸਪੀਰੀਅੰਸ ਨੇ, ਇਨਵੋਲਵਡ ਨੇ, ਉਹਨਾਂ ਨੂੰ ਇੱਕ ਇੱਕ ਰੂਲ ਦਾ ਪਤਾ ਆ, ਇੱਕ ਇੱਕ you know sign ਦਾ ਪਤਾ ਆ, ਲਾਈਕ ਈਵਨ ਲਾਅ ਦੇ ਹਿਸਾਬ ਦੇ ਨਾਲ there you know ਪੂਰਾ ਗਿਆਨ ਰੱਖਦੇ ਆ। ਫਿਰ ਜਦੋਂ ਸਾਡੇ ਤੇ ਇਹੋ ਜਿਹੇ ਇਲਜ਼ਾਮ ਲਾ ਦਿੰਦੇ ਆ ਕਿ ਇਹ ਅਨਪੜ੍ਹ ਨੇ, ਇਹਨਾਂ ਨੂੰ ਪਤਾ ਨਹੀਂ ਹੈਗਾ, ਇਹ ਅਨਕੁਆਲੀਫਾਈਡ ਨੇ, ਇਹ ਸਾਰੀਆਂ ਚੀਜ਼ਾਂ ਝੂਠੇ ਪੈ ਜਾਂਦੀਆਂ ਨੇ, because ਇਹਨਾਂ ਨੂੰ ਸਾਰਾ ਕੁਝ ਪਤਾ ਹੈ ਕਿ ਕਿੱਦਾਂ you know ਜਿਹੜਾ ਬੰਦਾ ਆਪ ਕੰਮ ਕਰਦਾ, ਇੰਨਾ ਪ੍ਰਾਈਡ ਦੇ ਨਾਲ ਕੰਮ ਕਰਦਾ ਆ, you know ਉਹਨਾਂ ਦੇ ਵਾਸਤੇ ਸਾਡੇ ਸਾਡਾ ਫਰਜ਼ ਹੈ ਕਿ ਉਹਨਾਂ ਦੇ ਵਾਸਤੇ ਆਵਾਜ਼ ਉਠਾਉਣੀ ਆ। ਸੋ ਇਹ ਇਹ ਜਿਹੜੀ ਇਹ ਸੇਫਟੀ ਦੀ ਗੱਲ ਸੀਗੀ, ਬਟ ਜਿਹੜਾ ਇਹਨਾਂ ਨੇ ਰੂਲ ਅਪਲਾਈ ਕੀਤਾ ਸੀਗਾ, ਉਹ ਸੇਫਟੀ ਦਾ ਉਹਨਾਂ ਨੇ ਨਾਮੋ ਨਿਸ਼ਾਨ ਨਹੀਂ ਪਾਇਆ ਸੀਗਾ ਵਿੱਚ um you know um ਕਿਉਂਕਿ ਜਿਹੜੇ ਡਰਾਈਵਰ ਹੈਗੇ ਉਹ ਆਪ ਪ੍ਰੋਬਲਮ ਨਹੀਂ ਸੀਗੇ, ਪ੍ਰੋਬਲਮ ਜਿਹੜੀ ਸੀਗੀ ਉਹ ਸਿਸਟਮ ਦੇ ਵਿੱਚ ਸੀਗੀ। ਤੇ ਜਿਹੜਾ ਨੁਕਸਾਨ ਮਤਲਬ ਸਾਰੇ ਭਰਾਵਾਂ ਨੂੰ ਪਹੁੰਚਿਆ, ਭੈਣਾਂ ਨੂੰ ਪਹੁੰਚਿਆ, ਪਰਿਵਾਰਾਂ ਨੂੰ ਪਹੁੰਚਿਆ, ਉਹਦਾ you know ਉਹਦਾ ਕੌਣ ਕੌਣ ਠੀਕ ਕਰੇਗਾ? ਜਿਹੜੀ ਮਨ ਦੀ ਪਰੇਸ਼ਾਨੀ ਹੁੰਦੀ ਆ, ਉਹ ਕੌਣ ਠੀਕ ਕਰੇਗਾ? ਲਾਈਕ you know ਇਹ ਇਹ ਜਿਹੜੀ ਫੇਲਿਅਰ ਹੈਗੀ ਆ, ਇਹ ਬਹੁਤ ਮਤਲਬ ਨੁਕਸਾਨ ਕਾਫੀ ਹੋ ਚੁੱਕਾ ਆ, ਬਟ you know ਅੱਗੇ ਮਹਾਰਾਜ ਕਿਰਪਾ ਕਰਨ, you know ਅੱਗੇ ਠੀਕ ਹੋਵੇ ਐਂਡ ਜਿੱਦਾਂ ਪਹਿਲੇ ਚੱਲਦਾ ਜਾ ਰਿਹਾ ਸੀਗਾ, ਸਾਰੇ ਕੰਮ ਕਾਰ ਕਰਦੇ ਪਏ ਸੀ ਵਧੀਆ, you know ਆਪਣੇ ਪਰਿਵਾਰਾਂ ਨੂੰ ਪਾਲਦੇ ਪਏ ਸੀ, ਅਸੀਂ ਚਾਹੁੰਦੇ ਉੱਦਾਂ ਹੀ ਦੁਬਾਰਾ ਹੋਵੇ।
ਜੀ ਬਿਲਕੁਲ। ਔਰ ਚੁਗਾਵਾਂ ਸਾਹਿਬ, ਇੱਕ ਚੀਜ਼ ਕਲੀਅਰ ਕਰਿਓ ਕਿ ਦੇਖੋ, ਇਹ ਤੇ ਹੋ ਗਈ ਸੀਡੀਐਲ ਦੀ ਗੱਲ, ਲਾਇਸੈਂਸ ਦੀ ਗੱਲ। ਹੁਣ ਜਦੋਂ ਸਾਡੇ ਟਰੱਕ ਵਾਲੇ ਵੀਰ ਜਿਨ੍ਹਾਂ ਨੂੰ ਕਹਿ ਦਿੱਤਾ ਗਿਆ ਕਿ ਬਾਈ ਜੀ ਤੁਹਾਡਾ ਲਾਇਸੈਂਸ ਵੈਲਿਡ ਹੈ, ਤੁਸੀਂ ਚਲਾਓ, ਜਦੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਜਾਣਗੇ ਤਾਂ ਜਿਸ ਤਰੀਕੇ ਨਾਲ ਆ ਫੜੋ ਫੜਾਈ ਦਾ ਦੌਰ ਜਾਰੀ ਹੈਗਾ, ਉਹ ਤਾਂ ਉਸੇ ਤਰੀਕੇ ਦੇ ਨਾਲ ਬਰਕਰਾਰ ਹੈ। ਉਹ ਤੋਂ ਤਾਂ ਟਸ ਤੋਂ ਮਸ ਨਹੀਂ ਹੋ ਰਹੀ ਟਰੰਪ ਸਰਕਾਰ, ਤੇ ਚਿੰਤਾ ਤਾਂ ਹਜੇ ਵੀ ਉਸ ਉਹ ਉਸ ਲੈਵਲ ਤੋਂ ਤਾਂ ਹਜੇ ਵੀ ਬਰਕਰਾਰ ਰਹੇਗੀ ਨਾ, ਜਿਹੜੇ ਫੜੋ ਫੜਾਈ ਜਿਹੜੀ ਆਈਸ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ।
ਦੇਖੋ ਚੰਨ ਸਾਹਿਬ, ਗੱਲ ਇਹ ਹੈ ਕਿ ਉਹ ਜਿਹੜੀ ਜਿਹੜੀ ਹੈਗੀ ਆ ਆਈਸ ਦੀ ਜਾਂ ਇਮੀਗ੍ਰੇਸ਼ਨ ਦੀ ਜਿਹੜੀ ਨੀਤੀ ਹੈਗੀ ਆ ਨਾ, ਉਹਦੇ ਵਿੱਚ ਜੇ ਆਪਾਂ ਰੋਜ਼ ਦੀਆਂ ਡਿਬੇਟ ਸੁਣੀਏ ਨਾ, ਜਿਹੜੀਆਂ ਕਾਂਗਰਸ ਦੇ ਵਿੱਚੋਂ ਆਉਂਦੀਆਂ ਹੈਗੀਆਂ, ਜਿਹੜੇ ਇਹਨਾਂ ਦੇ ਡਾਇਰੈਕਟਰਸ ਹੈਗੇ ਆ ਕ੍ਰਿਸਟੀ ਨਿਓਮ ਤੇ ਹੋਰ ਜਿਹੜੇ, ਉਹਨਾਂ ਨੂੰ ਰੋਜ਼ ਕੁਐਸਚਨ ਹੋ ਰਹੇ ਆ, ਸਵਾਲ ਹੋ ਰਹੇ, ਉਹਨਾਂ ਦੀ ਟੈਸਟੀਮਨੀ ਹੋ ਰਹੀ ਹੈ, ਜਿਹੜੇ ਉਹਨਾਂ ਨੂੰ ਸਵਾਲ ਕੀਤੇ ਜਾ ਰਹੇ ਆ, ਜੇ ਤੁਸੀਂ ਸੁਣੋ ਤਾਂ ਤੁਸੀਂ ਦੰਗ ਰਹਿ ਜਾਓਗੇ ਕਿ ਇਹ ਉੱਥੇ ਵੀ ਬਹੁਤ ਵੱਡੇ ਪੱਧਰ ਤੇ ਇਹਨਾਂ ਨੂੰ ਜਿਹੜਾ ਆ ਕਹਿ ਲਓ ਕਿ ਟੈਕਲ ਕੀਤਾ ਜਾ ਰਿਹਾ ਆ। ਇਮੀਗ੍ਰੇਸ਼ਨ ਦੇ ਜਿੰਨੇ ਵੀ ਕਾਨੂੰਨ ਹੈਗੇ ਆ, ਉਹਨਾਂ ਨੂੰ ਇਹ ਨਜਾਇਜ਼ ਤੌਰ ਤੇ ਜਿਹੜਾ ਹੈਗਾ ਯੂਜ਼ ਕਰ ਰਹੇ ਆ, ਕਿਉਂਕਿ ਕਾਂਗਰਸ ਜਿਹੜੀ ਹੈ ਦੇਸ਼ ਦੀ ਜਿਹੜੀ ਹੈ ਮੇਨ ਬਾਡੀ ਹੁੰਦੀ ਹੈ, ਜਿਹਦੇ ਵਿੱਚ ਪ੍ਰੈਜ਼ੀਡੈਂਟ ਵੀ ਜਿਹੜਾ ਆ ਉਹ ਕਾਂਗਰਸ ਦੇ ਥੱਲੇ ਕੰਮ ਕਰਦਾ ਹੁੰਦਾ ਆ, ਕਿਉਂਕਿ ਸਾਰੇ ਬਿੱਲ ਜਿਹੜੇ ਆ ਕਾਂਗਰਸ ਨੇ ਅਪਰੂਵ ਕਰਨੇ ਆ। ਜਿਹੜੇ ਡਾਇਰੈਕਟਰ ਡਾਇਰੈਕਟਰਸ ਜਿੰਨੇ ਵੀ ਲੱਗਦੇ ਆ, ਜਿੰਨੇ ਵੀ ਮਿਨਿਸਟਰ ਲੱਗਦੇ ਆ, ਉਹ ਕਾਂਗਰਸ ਦੇ ਥਰੂ ਜਿਹੜੇ ਸਾਰੇ ਅਪਰੂਵਡ ਹੁੰਦੇ ਆ। ਜੇ ਕੱਲ੍ਹ ਨੂੰ ਕੋਈ ਇਹਦੇ ਵਿੱਚ ਗਲਤੀ ਪਾਈ ਜਾਂਦੀ ਆ, ਇਮੀਗ੍ਰੇਸ਼ਨ ਦੇ ਵਿੱਚ ਕੋਈ ਜਿੰਨੇ ਵੀ ਧੱਕੇ ਹੋ ਰਹੇ ਆ, ਤੇ ਉਹਦੀ ਜਿਹੜੀ ਲਾਇਬਿਲਟੀ ਆ, ਯਾਨੀ ਕਿ ਜਿਹੜੀ ਉਹਦਾ ਜਿੰਨਾ ਵੀ ਕੁਛ ਹੈਗਾ ਆ, ਉਹ ਸਾਰਾ ਉਸ ਡਾਇਰੈਕਟਰ ਤੇ ਉਸ ਮਿਨਿਸਟਰ ਤੇ ਆਉਂਦਾ ਹੈ। ਕਾਨੂੰਨ ਉਹਦੇ ਉੱਤੇ ਆਪਣਾ ਕੰਮ ਕਰਦਾ। ਬਾਕੀ ਜਿਹੜਾ ਤੁਸੀਂ ਸ਼ੰਕਾ ਜ਼ਾਹਰ ਕੀਤਾ ਕਿ ਭਾਵੇਂ ਹੁਣ ਜੇ ਸੀਡੀਐਲ ਇਸ਼ੂ ਵੀ ਹੋ ਜਾਂਦਾ, ਹੁਣ ਜਦੋਂ ਬਾਕੀ ਸਟੇਟਾਂ ਵਿੱਚ ਉਹ ਡਰਾਈਵਰ ਜਾਣਗੇ ਤੇ ਉਹ ਜਿਹੜਾ ਇਮੀਗ੍ਰੇਸ਼ਨ ਦਾ ਆਈਸ ਦਾ ਖਤਰਾ ਉਹ ਤਾਂ ਉਵੇਂ ਦਾ ਉਵੇਂ ਹੀ ਹੈ, ਪਰ ਉਹਦੇ ਵਿੱਚ ਵੀ ਜਿਹੜੀਆਂ ਏਜੰਸੀਜ਼ ਹੈਗੀਆਂ ਨੇ, ਜਿਹੜੇ ਲਾਇਰਸ ਹੈਗੇ ਆ, ਉਹ ਵੱਡੇ ਪੱਧਰ ਤੇ ਚਾਰਾਜੋਈ ਕਰ ਰਹੇ ਆ ਕਿ ਜਿਹੜੇ ਲੋਕਾਂ ਦੇ ਵਰਕ ਪਰਮਿਟ ਵੈਲਿਡ ਨੇ, ਜਿਨ੍ਹਾਂ ਦੇ ਕੇਸ ਵੈਲਿਡ ਨੇ, ਕੋਈ ਕ੍ਰਾਈਮ ਨਹੀਂ ਕੀਤਾ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਕਿਉਂਕਿ ਇੱਕ ਦਿਨ ਮੈਂ ਸੁਣ ਰਿਹਾ ਸੀਗਾ ਕਿ ਜਿਹੜੇ ਕਾਂਗਰਸਮੈਨ ਸੀਗੇ ਇੱਕ, ਉਹ ਕ੍ਰਿਸਟੀ ਨਿਓਮ ਨੂੰ ਇਹ ਕੁਐਸਚਨ ਕਰ ਰਹੇ ਸੀਗੇ ਕਿ ਜਦੋਂ ਇਸ ਕੰਟਰੀ ਦਾ ਲਾਅ ਕਹਿੰਦਾ ਆ ਕਿ ਜਿਹੜਾ ਅਸਾਈਲਮ ਹੈਗਾ ਆ ਉਹ ਜਿਹੜਾ ਆ ਲੀਗਲ ਪਾਥ ਹੈਗਾ ਆ ਇੱਥੇ ਕੰਟਰੀ ਦੇ ਵਿੱਚ ਰਹਿਣ ਦਾ, ਤੇ ਹੱਕ ਦਿੰਦਾ ਆ ਕਿਸੇ ਵੀ ਬੰਦੇ ਨੂੰ ਕਿ ਉਹ ਜੇ ਆਣ ਕੇ ਇੱਥੇ ਅਸਾਈਲਮ ਮੰਗਦਾ ਤੇ ਉਹ ਫਿਰ ਲੀਗਲ ਹੋ ਜਾਂਦਾ, ਭਾਵੇਂ ਉਹ ਇਲੀਗਲ ਤਰੀਕੇ ਨਾਲ ਇੰਟਰ ਕਰਦਾ, ਚਾਹੇ ਉਹ ਲੀਗਲੀ ਇੱਥੇ ਇੰਟਰ ਕਰਦਾ। ਪਰ ਜਦੋਂ ਉਸ ਨੂੰ ਉਹਦੀ ਅਸਾਈਲਮ ਦੀ ਐਪਲੀਕੇਸ਼ਨ ਐਕਸੈਪਟ ਹੋ ਜਾਂਦੀ ਹੈ, ਉਸ ਦੌਰਾਨ ਉਹ ਉਦੋਂ ਤੱਕ ਲੀਗਲ ਹੈ ਜਦ ਤੱਕ ਉਹਦਾ ਕੇਸ ਜਿਹੜਾ ਆ ਜਾਂ ਤਾਂ ਉਹ ਡਿਸਮਿਸ ਨਹੀਂ ਹੋ ਜਾਂਦਾ ਜਾਂ ਉਹਦਾ ਫੇਲ ਨਹੀਂ ਹੋ ਜਾਂਦਾ, ਉਹਨੂੰ ਡੈਪੂਟੇਸ਼ਨ ਨਹੀਂ ਲੱਗਦੀ, ਉਦੋਂ ਤੱਕ ਉਹ ਲੀਗਲ ਹੈ। ਫਿਰ ਤੁਸੀਂ ਉਹਨੂੰ ਇਲੀਗਲ ਕਹਿ ਕੇ ਡਿਪੋਰਟ ਕਿੱਦਾਂ ਕਰ ਰਹੇ ਹੋ? ਤੁਸੀਂ ਇਸ ਕਾਨੂੰਨ ਨੂੰ ਹੀ ਜਿਹੜਾ ਹੈਗਾ ਛਿੱਕੇ ਟੰਗ ਰਹੇ ਹੋ, ਤੁਸੀਂ ਦੇਸ਼ ਦੇ ਕਾਨੂੰਨ ਦੇ ਨਾਲ ਖਿਲਵਾ ਖਿਲਵਾੜ ਕਰ ਰਹੇ ਹੋ। ਸੋ ਖਤਰਾ ਭਾਵੇਂ ਬਰਕਰਾਰ ਹੈ, ਪਰ ਫਿਰ ਵੀ ਅਸੀਂ ਜ਼ਰੂਰ ਆਪਣੇ ਭੈਣ ਭਰਾਵਾਂ ਨੂੰ ਕਵਾਂਗੇ ਕਿ ਜੇ ਕਿਸੇ ਦੇ ਡਾਕੂਮੈਂਟਸ ਵਗੈਰਾ 'ਚ ਕੋਈ ਕਮੀ ਪੇਸ਼ੀ ਹੈਗੀ ਹੈ ਤਾਂ ਉਹ ਅਵੋਇਡ ਕਰਨ ਬਾਹਰ ਜਾਣ ਤੋਂ।
ਕਿਉਂਕਿ ਉਹਨਾਂ ਵਾਸਤੇ ਅਸੀਂ ਨਹੀਂ ਕਹਿੰਦੇ ਹੈਗੇ ਕਿ ਉਹ ਜ਼ਰੂਰ ਉਹ ਆਪਣਾ ਟਰੱਕ ਚਲਾਉਣ। ਜੇ ਉਹਨਾਂ ਨੂੰ ਲੱਗਦਾ ਆ ਕਿ ਉਹਨਾਂ ਦੇ ਕੋਈ ਰੈਕੋਰਡ ਵਿੱਚ ਪ੍ਰੋਬਲਮ ਹੈ, ਉਹਨਾਂ ਦੇ ਕੇਸ 'ਚ ਕੋਈ ਪ੍ਰੋਬਲਮ ਹੈ, ਉਹਨਾਂ ਦੀ ਤਰੀਕ ਨਹੀਂ ਬੋਲਦੀ ਹੈਗੀ ਜਾਂ ਕੋਈ ਹੋਰ ਗੱਲਬਾਤ ਹੈਗੀ ਆ, ਉਹ ਆਪਣੇ ਲਾਇਰ ਦੇ ਨਾਲ, ਆਪਣੇ ਵਕੀਲ ਦੇ ਨਾਲ ਸਲਾਹ ਕਰਕੇ ਤੇ ਫੇਰ ਹੀ ਆਊਟ ਆਫ ਸਟੇਟ ਜਿਹੜਾ ਉਹ ਟਰੱਕ ਚਲਾਉਣ। ਪਰ ਹਾਲ ਦੀ ਘੜੀ ਆ ਜਿਹੜੀ ਰਾਹਤ ਇੰਨੀ ਜ਼ਰੂਰ ਹੈ ਕਿ ਜਿਨ੍ਹਾਂ ਸੀ ਡੀ ਐਲਜ਼ ਨੂੰ, ਜਿਨ੍ਹਾਂ ਨੇ ਇਹਨਾਂ ਨੇ ਸਤਾਰਾਂ ਹਜ਼ਾਰ ਐਪਲੀਕੇਸ਼ਨਾਂ ਨੂੰ ਰੱਦ ਕੀਤਾ ਸੀ, ਯਾਨੀ ਕਿ ਇਹਨਾਂ ਨੇ ਰਿਵੋਕ ਕਰਨ ਵਾਸਤੇ ਕਿਹਾ ਸੀਗਾ, ਉਹ ਇਸ ਟਾਈਮ ਸਟੇ ਹੋ ਗਈ ਹੈ ਤੇ ਉਹ ਤੇ ਸਾਲ ਦੀ ਐਕਸਟੈਂਸ਼ਨ ਮਿਲਣੀ ਸ਼ੁਰੂ ਹੋ ਗਈ ਹੈ। ਬਾਕੀ ਕੱਲ੍ਹ ਤੱਕ ਹੋਰ ਵੀ ਇਹਦੇ ਤੇ ਕੁਝ ਕਲੀਅਰ ਹੋਊਗਾ, ਜਿਨ੍ਹਾਂ ਦੇ ਐਕਸਪਾਇਰ ਹੋਏ ਆ ਜਾਂ ਜਿਨ੍ਹਾਂ ਨੇ ਰੀਨਿਊ ਕਰਾਉਣੇ ਆ ਜਾਂ ਜਿਨ੍ਹਾਂ ਨੇ ਅੱਗੇ ਨਵੇਂ ਲਾਇਸੈਂਸ ਲੈਣੇ ਆ। ਝੰਡ ਸਾਹਿਬ, ਕਿਉਂਕਿ ਇਹਦੇ ਵਿੱਚ ਜਿੱਦਾਂ ਮੈਂ ਜ਼ਿਕਰ ਕਰ ਰਿਹਾ ਸੀਗਾ ਕਿ ਕਾਫੀ ਯੂਨੀਅਨਸ ਵੀ ਬਹੁਤ ਵੱਡੇ ਪੱਧਰ ਤੇ ਅੱਗੇ ਆਈਆਂ, ਕਿਉਂਕਿ ਸਭ ਤੋਂ ਵੱਡਾ ਖਤਰਾ ਇਸ ਟਾਈਮ ਕੰਟਰੀ ਵਿੱਚ ਇਹ ਬਣਿਆ ਹੋਇਆ ਆ ਕਿ ਫਰੇਟ ਨਹੀਂ ਮੂਵ ਹੋ ਰਹੀ, ਬੜੇ ਵੱਡੇ ਪੱਧਰ ਤੇ ਕੰਪਨੀਆਂ ਦੇ ਜਿਹੜੇ ਆ ਲਾਸ ਹੋ ਰਹੇ ਆ, ਡਰਾਈਵਰਸ ਯਕਦਮ ਘਰਾਂ 'ਚ ਬਹਿ ਗਏ ਆ, ਉਹਨਾਂ ਨੂੰ ਡਰਾਈਵਰ ਮਿਲ ਨਹੀਂ ਰਹੇ।
ਬਿਲਕੁਲ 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 ਹੂੰ ਬਿਲਕੁਲ ਜੀ, ਔਰ ਆਸ ਤੇ ਦੁਆ ਕਰਦੇ ਹਾਂ ਜੀ ਹਰ ਖਬਰ ਦੀ ਤਰ੍ਹਾਂ ਇੱਕ ਵਾਰ ਫਿਰ ਤੋਂ ਕਿ ਜਿਹੜੇ ਮਾਹੌਲ ਆ ਉਹ ਸੁਖਾਵਾਂ ਹੋਵੇ, ਸਾਰੇ ਕੰਮਕਾਰ ਆਪਣਾ ਖੁੱਲ੍ਹ ਕੇ ਕਰ ਸਕਣ, ਕੋਈ ਵੀ ਡਰ ਭੈ ਨਾ ਹੋਵੇ। ਔਰ ਇਸੇ ਆਸ ਦੇ ਨਾਲ ਕਿ ਜਿਸ ਤਰੀਕੇ ਦੇ ਨਾਲ ਹੁਣ ਇਹ ਖਬਰ ਆਈ ਹੈਗੀ ਆ ਸੀਡੀਐਲ ਨੂੰ ਲੈ ਕੇ ਕਿ ਸੀਡੀਐਲ ਦੇ ਵਿੱਚ ਰਾਹਤ ਹੈਗੀ ਹੈ, ਜਿਹੜੇ ਸਤਾਰਾਂ ਹਜ਼ਾਰ ਆ ਜਿਨ੍ਹਾਂ ਡਰਾਈਵਰਾਂ ਨੂੰ ਲੈਟਰਾਂ ਕੱਢੀਆਂ ਸੀਗੀਆਂ ਉਹਨਾਂ ਦਾ ਸਮਾਂ ਅੱਗੇ ਪਾ ਦਿੱਤਾ ਗਿਆ ਹੈ, ਕਹਿ ਦਿੱਤਾ ਗਿਆ ਹੈ ਕਿ ਇੱਕ ਸਾਲ ਬਾਅਦ ਦੇਖਾਂਗੇ ਕੀ ਕਰਨਾ ਹੈਗਾ, ਤੁਸੀਂ ਟਰੱਕ ਚਲਾ ਸਕਦੇ ਹੋ। ਇਸੇ ਤਰੀਕੇ ਦੇ ਨਾਲ ਇਮੀਗ੍ਰੈਂਟ ਨੂੰ ਵੀ ਲੈ ਕੇ, ਜਿਹੜੀ ਆਈਸ ਨੂੰ ਵੀ ਲੈ ਕੇ ਜਿਹੜੀ ਫੜੋ ਫੜਾਈ ਦਾ ਦੌਰ ਜਾਰੀ ਹੈਗਾ, ਆਸ ਤੇ ਦੁਆ ਤੇ ਉਮੀਦ ਕਰਦੇ ਹਾਂ ਕਿ ਉਹਦੇ ਉੱਪਰ ਵੀ ਕੋਈ ਨਾ ਕੋਈ ਰਾਹਤ ਦੀ ਖਬਰ ਜ਼ਰੂਰ ਆਵੇਗੀ। ਬਾਕੀ ਮਿਡ ਟਰਮ ਜਿੱਦਾਂ ਜਿੱਦਾਂ ਨੇੜੇ ਆਉਂਦੀ ਜਾ ਰਹੀ ਹੈ, ਤੁਹਾਨੂੰ ਖੁਸ਼ਖਬਰੀਆਂ ਆਪਾਂ ਦਿੰਦੇ ਰਵਾਂਗੇ। ਇਸੇ ਹੀ ਆਸ ਦੇ ਨਾਲ ਦੁਬਾਰਾ ਫੇਰ ਤੁਹਾਡੇ ਨਾਲ ਮੁਲਾਕਾਤ ਹੋਵੇਗੀ। ਭੈਣੇ, ਬਹੁਤ ਬਹੁਤ ਤੁਹਾਡਾ ਵੀ ਧੰਨਵਾਦ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ। ਚੁਗਾਵਾਂ ਸਾਹਿਬ, ਤੁਹਾਡਾ ਵੀ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ ਦਰਸ਼ਕਾਂ ਦਾ ਵੀ ਜਿਹੜੇ ਸਾਡੇ ਨਾਲ ਜੁੜੇ।
Thank you ਜੀ।
ਧੰਨਵਾਦ ਜੀ, ਧੰਨਵਾਦ।
ਓਕੇ ਜੀ, thank you ਜੀ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।